ਇੰਟੈਲੀਜੈਂਸੀ ਆ ਨਾ ਜਿਹੜੀ, ਉਹਦਾ ਪੈਮਾਨਾ ਇਹ ਚਾਹੀਦਾ ਕਿ ਕਿਸੇ ਵੀ ਹਾਲਤ ਦੇ ਵਿੱਚ ਤੁਸੀਂ ਡਿਸੀਜਨ ਕਿੱਦਾਂ ਲੈਣੇ। ਵਧੀਆ ਡਿਸੀਜਨ ਨਹੀਂ, ਬੈਸਟ ਡਿਸੀਜਨ ਦੀ ਨਹੀਂ ਗੱਲ ਹੈ, ਵਧੀਆ ਫੈਸਲੇ ਦੀ ਨਹੀਂ ਗੱਲ ਹੈ, ਫੈਸਲਾ ਕਿੱਦਾਂ ਲੈਣਾ। ਤੁਹਾਡੀ ਕਲਾ ਸਫਲ ਹੋਣ ਵਿੱਚ ਨਹੀਂ ਹੈ, ਸਫਲਤਾ ਕੋਈ ਪੈਮਾਨਾ ਨਹੀਂ, ਉਹਨੂੰ ਮਿਣਿਆ ਨਹੀਂ ਜਾ ਸਕਦਾ। ਕਿਉਂਕਿ ਜੇ ਡਿਸੀਜਨ ਲੈਣਾ ਜਾਣਦੇ ਆ ਤੁਸੀਂ, ਜੇ ਫੈਸਲਾ ਲੈਣਾ ਔਰ ਫੈਸਲਾ ਲੈਣ ਤੇ ਪਛਤਾਵਾ ਨਹੀਂ ਹੁੰਦਾ ਤੁਹਾਨੂੰ, ਤਾਂ ਤੁਸੀਂ ਦੇਖ ਲਿਓ ਇਤਿਹਾਸ ਭਰਿਆ ਪਿਆ ਉਹਨਾਂ ਦੇ ਨਾਲ ਜਿਨ੍ਹਾਂ ਦੇ ਫੈਸਲੇ ਨਾਲ ਉਹ ਉੱਜੜ ਤਾਂ ਗਏ ਆ, ਪਰ ਫਿਰ ਵੀ ਸਾਡੀ ਨਿਗਾਹ ਦੇ ਵਿੱਚ ਹੀਰੋ ਰਹੇ, ਕਿਉਂਕਿ ਉਹਨਾਂ ਦੇ ਫੈਸਲੇ ਉਹਨਾਂ ਲਈ ਪਛਤਾਵਾ ਨਹੀਂ ਬਣੇ। ਉਹ ਇਹ ਸੋਚ ਕੇ ਫੈਸਲਾ ਨਹੀਂ ਸੀ ਕਰਦੇ ਕਿ ਮੈਂ ਸਫਲ ਕਿੱਥੇ ਹੋਊਂਗਾ, ਉਹ ਇਹ ਸੋਚ ਕੇ ਫੈਸਲਾ ਕਰਦੇ ਸੀ ਕਿ ਮੇਰੇ ਲਈ ਠੀਕ ਕੀ ਹੈ, ਡਿਜ਼ਰਵ ਕੀ ਕਰਦਾ। ਕਈ ਵਾਰ ਹਾਲਾਤ ਨਹੀਂ ਆਗਿਆ ਦਿੰਦੇ। ਹਾਲਾਤ ਤਾਂ ਅਨੰਦਪੁਰ 'ਚ ਬੈਠੇ ਗੁਰੂ ਗੋਬਿੰਦ Singh ਨੂੰ ਹਾਲਾਤ ਤਾਂ ਇਹ ਕਹਿੰਦੇ ਸੀ ਕਿ ਸਮਝੌਤਾ ਕਰੋ ਉਹਨਾਂ ਦੇ ਨਾਲ, ਗੱਲਬਾਤ ਕਰੋ। ਸਰਹੰਦ ਵਿੱਚ ਸੂਬੇ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਅਰੈਸਟ ਕਰ ਲਿਆ ਸੀ ਸੂਬਾ ਸਰਹੰਦ ਨੇ, ਹਾਲਾਤ ਤਾਂ ਇਹ ਕਹਿੰਦੇ ਸੀ ਕਿ ਉਹਦੀ ਗੱਲ ਮੰਨ ਕੇ ਇੱਕ ਵਾਰੀ ਜਾਨ ਬਖਸ਼ੀ ਕਰਵਾ ਲਓ। ਗਲੈਲੀਓ ਨੇ ਇਹੀ ਪੈਂਤੜਾ ਵਰਤਿਆ ਸੀ ਨਾ ਵੀ ਨਹੀਂ ਇਹਨਾਂ ਦਾ ਬੇਵਕੂਫ ਦਾ ਕੀ ਪਤਾ, ਮੈਨੂੰ ਸੂਲੀ ਚੜਨਗੇ ਇਹ। ਉਹ ਕਹਿੰਦਾ ਠੀਕ ਆ ਭਾਈ, ਜੇ ਤੁਸੀਂ ਕਹਿੰਦੇ ਆ ਵੀ ਧਰਤੀ ਚਪਟੀ, ਚੱਲ ਮੈਂ ਵੀ ਕਹਿ ਦੇਣਾ ਧਰਤੀ ਚਪਟੀ, ਚਲੋ ਛੱਡੋ। ਹਾਲਾਤ ਪਰ ਜ਼ਮੀਰ ਉਹਨਾਂ ਦੀ, ਉਹਨਾਂ ਲਈ ਜਿਹੜਾ ਉਹਨਾਂ ਦਾ ਕਿਰਦਾਰ ਸੀ, ਜਿਹੜਾ ਮਿਸ਼ਨ ਸੀ ਉਹਨਾਂ ਦਾ, ਜਿਹੜੀ ਆਈਡੀਓਲੋਜੀ ਨੂੰ ਲੈ ਕੇ ਤੁਰੇ ਸੀ, ਸੰਸਾਰ ਦੇ ਪੈਮਾਨੇ ਨਾਲ ਦੇਖਿਆ ਉਹ ਕਰਕੇ ਹਾਂ ਠੀਕ ਹੈ, ਸਾਡੇ ਪ੍ਰਚਾਰਕਾਂ ਨੇ ਬਿਲਕੁਲ ਦੂਜੇ ਪਾਸੇ ਉਹਨਾਂ ਨੂੰ ਇੱਦਾਂ ਸ਼ਹੀਦ ਕਰਕੇ ਨਹੀਂ, ਗੱਲ ਸਵਾਲ ਪੂਜਾ ਦਾ ਨਹੀਂ ਸੀ ਉਹਨਾਂ ਦਾ, ਸਵਾਲ ਸੀ ਸਾਡੇ ਲਈ ਲੈਸਨ ਕੀ ਹੈ, ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਿੱਦਾਂ ਕਰਨੇ, ਅਸੀਂ ਇੰਸਪਾਇਰ ਕਿੱਦਾਂ ਹੋਣਾ ਵਾ, ਸਾਨੂੰ ਕੀ ਮੋਟੀਵੇਸ਼ਨ ਮਿਲਦੀ ਹੈ ਉੱਥੋਂ।
ਜਿੰਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਵੱਡਾ ਵੱਡਾ ਕਰਕੇ ਪੇਸ਼ ਕਰਨੇ ਵਾਲੇ ਆ ਨਾ, ਉਹਨਾਂ ਨੂੰ ਉਹਨਾਂ ਦੇ ਪਿਛਲੇ 10 ਸਾਲਾਂ ਨੂੰ ਇੱਦਾਂ ਫੋਲ ਕੇ ਦੇਖ ਲਓ। ਉਹ ਸ਼ੁਰੂ ਕਿਤੇ ਹੋਏ ਹੋਣਗੇ, ਵਧੇ ਫੁੱਲੇ ਹੋਰ ਕਿਤੇ ਦੀ ਝੋਲੀ ਵਿੱਚ ਬੈਠ ਕੇ ਹੋਣਗੇ। ਜਿੱਥੋਂ ਸ਼ੁਰੂ ਹੋਏ ਆ ਉਹਨਾਂ ਦੇ ਕੋਲੋਂ ਖਾ ਪੀ ਕੇ ਅੱਗੇ ਨਿਕਲ ਗਏ, ਜਿੱਥੇ ਵਧੇ ਫੁੱਲੇ ਆ ਉਹਨਾਂ ਕੋਲੋਂ ਖਾ ਕੇ ਅੱਗੇ ਨਿਕਲ ਗਏ। ਤੁਸੀਂ 10 ਸਾਲ ਵੀ ਉਹਨਾਂ ਦੇ ਦੇਖ ਲਓਗੇ ਨਾ, ਤਾਂ ਤੁਸੀਂ ਹੈਰਾਨ ਹੋਵੋਗੇ ਵੀ ਇੰਨੀਆਂ ਥਾਲੀਆਂ 'ਚ ਖਾ ਕੇ ਔਰ ਹਰ ਇੱਕ ਦੇ ਵਿੱਚ ਛੇਕ ਕਰਨੇ ਵਾਲੇ ਇਹ ਹੁੱਬ ਹੁੱਬ ਕੇ ਕਹਿੰਦੇ ਆ ਕਿ ਸਾਹਿਬਜ਼ਾਦੇ ਡਟੇ ਰਹੇ। ਸਾਹਿਬਜ਼ਾਦਿਆਂ ਦਾ ਜੋ ਉਹਨੇ ਕੀਤਾ ਉਹ ਕਰਨਾ ਸਿਰਫ ਇੱਦਾਂ ਸੀ ਜਿੱਦਾਂ ਹਫ਼ਤਾ ਕੁ ਪਹਿਲਾਂ ਆਪਾਂ ਇੱਕ ਵੀਰ ਨੂੰ ਪੁੱਛਿਆ ਸੀ ਵੀ ਅੱਜ ਦਿਨ ਕੀ, ਕਹਿੰਦਾ ਐਤਵਾਰ। ਤਰੀਕ ਕਿੰਨੀ ਆ, ਮਹੀਨਾ ਕਿਹੜਾ ਆ? ਇਹ ਕਹਿਣ ਦੇ ਵਿੱਚ ਕਿੰਨਾ ਕੁ ਜ਼ੋਰ ਲੱਗਿਆ? ਕੋਈ ਬੰਦਾ ਕਹੂਗਾ ਵੀ ਬਈ ਤਾਂ ਡਟ ਗਿਆ ਬਈ, ਤਾਂ ਇਹਨੂੰ ਪੁੱਛਿਆ ਤਰੀਕ ਕਿੰਨੀ ਆ, ਇਹ ਕਹਿੰਦਾ ਵੀ ਸਾਰੀ ਦੁਨੀਆ ਇੱਕ, ਅੱਜ ਕਿੰਨੀ ਤਰੀਕ ਹੈ ਜੀ? 11। ਹੁਣ ਮੈਂ ਕਹਾਂ ਸਾਰੀ ਦੁਨੀਆ ਇੱਕ ਪਾਸੇ ਹੋ ਜਾਏ, ਭਾਵੇਂ ਸਾਰੀ ਦੁਨੀਆ ਦੀ ਫੌਜ ਆ ਜਾਏ, ਮੈਂ ਸੱਚ ਬੋਲਣ ਤੋਂ ਨਹੀਂ ਡਰਦਾ, ਮੈਂ ਕਹੂੰਗਾ 11 ਤਰੀਕ, ਮੇਰੇ ਤੋਂ ਕੋਈ ਬਦਲਾ ਕੇ ਦਿਖਾ ਲਓ। ਇਹ ਫੁਕਰੀ ਆ, ਇਹਨੂੰ ਮਾਰਨ ਤੋਂ ਬਾਜ ਆਈਏ। ਕੋਈ ਸੱਚ ਇੱਦਾਂ ਦਾ ਨਹੀਂ ਹੁੰਦਾ ਜ਼ਿੰਦਗੀ ਦਾ। ਜਿਹੜਾ ਤੁਹਾਡਾ ਸੱਚ ਆ ਨਾ, ਜਿਹਨੂੰ ਤੁਸੀਂ ਜੀ ਰਹੇ ਆ, ਉਹ ਜਿੱਦਾਂ ਕਹਿੰਦੇ, ਜਿੱਦਾਂ ਜੀਨੇ ਆ ਤੁਸੀਂ, ਉੱਦਾਂ ਹੀ ਆ ਬਸ। ਉਹਦੇ ਲਈ ਕੋਈ ਜ਼ੋਰ ਨਹੀਂ ਲੱਗਣਾ। ਤੇ ਜਦੋਂ ਉਹ ਜੀਉਂਗੇ ਤੁਸੀਂ, ਜਿਹੜਾ ਕਰੇ ਕਰਮ ਦਿਖਾਵੇ ਹੋਰ, ਜੀਣਾ ਆਇਆ ਤੇ ਦਿਖਾਉਣਾ ਆਇਆ। ਬਹੁਤ ਸਾਰੇ ਦੁਖਕਰਮ ਆ ਇੱਦਾਂ ਦੇ ਜਿਨ੍ਹਾਂ ਨੂੰ ਜੀਣਾ ਆ ਪਰ ਦਿਸਣ ਨਹੀਂ ਦੇਣਾ, ਲੁਕਾ ਕੇ ਰੱਖਣਾ। ਬਹੁਤ ਕੁਛ ਇੱਦਾਂ ਦਾ ਆ ਜਿਹਨੂੰ ਦਿਖਾਉਣ ਦਾ ਸੁਪਨਾ ਪਾਲਿਆ ਆ, ਹੈ ਨਹੀਂ ਉਹ, ਪਰ ਦਿਖਾਉਣਾ ਆ। ਜੋ ਕਰ ਰਹੇ ਆ ਉਹਨੂੰ ਲੁਕਾਉਣਾ, ਤੇ ਜੋ ਅਸਲ 'ਚ ਹੈ ਕੋਲ ਨਹੀਂ ਪਲਿਆ ਆ, ਜੋ ਨਹੀਂ ਬਚਾ ਸਕੇ ਉਹਨੂੰ ਦਿਖਾਉਣਾ, ਇਹਨੂੰ ਪਖੰਡ ਕਹਿੰਦੇ। ਸਾਰੀ ਐਨਰਜੀ ਖਾ ਲੈਂਦਾ। ਫਿਰ ਹਰ ਵੇਲੇ ਤਿਆਰੀ ਰੱਖਣੀ ਪੈਂਦੀ ਬੰਦੇ ਨੂੰ ਵੀ ਇਹ ਗੱਲ ਦਾ ਕੀ ਜਵਾਬ ਦਊਂਗਾ ਮੈਂ, ਇਹਦਾ ਕੀ ਜਵਾਬ ਦਊਂਗਾ, ਆਹ ਪੁੱਛਿਆ ਕੀ ਕਰੂੰਗਾ, ਜੇ ਆਹ ਪੁੱਛਿਆ ਫਿਰ ਕੀ ਕਰੂੰਗਾ। ਫਿਰ ਫਾਈਲਾਂ, ਜਿਹੜੇ ਕਥਾਕਾਰ ਆ ਨਾ ਸਾਡੇ, ਜਿਹੜੇ ਪ੍ਰਚਾਰਕ ਆ, ਇਹਨਾਂ ਦੇ ਕਿਤੇ ਨੇੜੇ ਹੋ ਕੇ ਦੇਖਿਓ, 90 90 95% ਤੁਹਾਨੂੰ ਉਹ ਬੰਦੇ ਮਿਲਣਗੇ ਜਿਨ੍ਹਾਂ ਨੇ ਡਾਇਰੀਆਂ ਬਣਾ ਕੇ ਰੱਖੀਆਂ।
ਕਿਹੜੀ ਗੱਲ ਨੂੰ ਕਰਨ ਲਈ ਕਿਹੜੀ ਪੰਕਤੀ ਵਰਤਣੀ ਗੁਰਬਾਣੀ ਦੀ, ਕਿਹੜੀ ਕਿਹੜੀ ਭਾਈ ਗੁਰਦਾਸ ਦੀ ਪੌੜੀ ਆ, ਕਿਹੜੀ ਕਿਹੜੀ ਇਤਿਹਾਸ ਦੀ ਸਾਖੀ ਆ। ਘੰਟੇ ਦੇ ਵਿੱਚ ਇੱਕ ਚੈਪਟਰ, ਫਾਈਲਾਂ ਇੱਦਾਂ ਬਣੀਆਂ ਹੋਈਆਂ, ਚੈਪਟਰ ਬਣੇ ਹੋਏ। ਜਿੰਨੇ ਕਥਾਕਾਰ ਹੁੰਦੇ ਸੀ ਇੱਦਾਂ ਜਦੋਂ ਗੱਲ ਸ਼ੁਰੂ ਕਰਦੇ ਸੀ ਨਾ ਇੱਦਾਂ, ਅਸੀਂ ਸਾਡੇ ਜਿੰਨੀ ਮੈਨੂੰ ਲੱਗਦਾ ਜਿੰਨੀ ਜੇ ਕਥਾ ਕਿਤੇ ਜਿੰਨਾ ਚਿਰ ਅਸੀਂ ਕਥਾ ਕਰਾਉਂਦੇ ਰਹੇ ਆ, ਸਾਡੇ ਜਿੰਨੀ ਕਥਾ ਮੂਹਰੇ ਬਹਿ ਕੇ ਨਹੀਂ ਸੁਣੀ ਹੋਣੀ ਕਿਸੇ। ਜਦੋਂ ਗੱਲ ਟੌਪਿਕ ਸ਼ੁਰੂ ਹੁੰਦਾ ਸੀ ਨਾ, ਇੱਕਦਮ ਦਿਮਾਗ 'ਚ ਆ ਜਾਂਦੀ ਸੀ ਵੀ ਇਹਦੇ ਨਾਲ ਸੰਬੰਧਿਤ ਆਹ ਪੰਕਤੀ, ਇੱਕਦਮ। ਜਿਹੜੀ ਇੰਟੈਲੀਜੈਂਸੀ ਆ ਤੁਹਾਡੀ, ਉਹ ਇਹ ਆ ਵੀ ਜਿਸ ਹਾਲਾਤ ਵਿੱਚ ਆ ਨਾ ਤੁਸੀਂ, ਜਿੱਥੇ ਖੜੇ ਆ ਉੱਥੇ ਡਿਸੀਜਨ ਕਿੱਦਾਂ ਲੈਣਾ, ਉੱਥੇ ਫੈਸਲਾ ਕੀ ਕਰਨਾ, ਉੱਥੇ ਗੱਲ ਕਿਹੜੀ ਕਰਨੀ। ਸਾਰੀ ਦੁਨੀਆ ਦੇ ਸਕਾਲਰ ਬਹਿ ਜਾਣ ਤੁਹਾਡੇ ਮੂਹਰੇ ਆ ਕੇ, ਠੀਕ ਹੈ, ਜਿੱਥੋਂ ਮਰਜ਼ੀ ਸਵਾਲ ਕਰ ਲੈਣਾ। ਜੇ ਤੁਸੀਂ ਆਪਣੇ ਪ੍ਰੈਜ਼ੈਂਟ ਨਾਲ ਜੁੜੇ ਹੋਏ ਆ, ਜੇ ਤੁਹਾਡੇ ਮੂਹਰੇ ਫਿਲਟਰ ਕੋਈ ਲਗਾਇਆ ਨਹੀਂ ਹੋਇਆ, ਜੇ ਤੁਹਾਡੇ ਕੋਲ ਏਜੰਡਾ ਨਹੀਂ ਕੋਈ, ਜੇ ਤੁਹਾਨੂੰ ਕਿਸੇ ਏਜੰਸੀ ਨੇ, ਸੋ ਕਾਲਡ ਏਜੰਸੀ ਨੇ ਨਹੀਂ ਬਿਠਾਇਆ ਹੋਇਆ, ਫਿਰ ਜਿਹੜੀ ਵੀ ਗੱਲ ਹੋਣੀ ਆ ਤੁਹਾਡੇ ਕੋਲ ਉਸ ਵੇਲੇ ਉਹਦਾ ਜਵਾਬ, ਕਿਉਂਕਿ ਤੁਸੀਂ ਬੈਠੇ ਬਿਲਕੁਲ ਲੋਈ ਲਾਹ ਕੇ ਨਿਸ਼ੰਗ ਹੋ ਕੇ ਬੈਠੇ, ਜੋ ਕਰ ਹੋ ਗਿਆ, ਤੁਹਾਨੂੰ ਕੋਈ ਫਿਕਰ ਨਹੀਂ ਹੈ ਕਿ ਮੇਰੀ ਸਟੇਟਮੈਂਟ, ਮੇਰੀ ਗੱਲ ਜਿਹੜੀ ਆ ਰੀਲ ਬਣੇ। ਤੁਹਾਨੂੰ ਕੋਈ ਫਿਕਰ ਨਹੀਂ ਆ ਕਿ ਦੁਨੀਆ ਕਹੇ ਵੀ ਵਾਹ ਵਾਹ ਪਹਿਲੀ ਵਾਰ ਗੱਲ ਹੋਈ ਆ। ਕੋਈ ਤੁਸੀਂ ਕਿਸੇ ਦੀ ਗੱਲ ਨੂੰ ਚੁਰਾ ਕੇ ਘੋਟਾ ਲਾ ਕੇ ਆਪਣੇ ਸ਼ਬਦਾਂ 'ਚ ਨਹੀਂ ਕਹਿੰਦੇ, ਠੀਕ ਹੈ। ਜਿੱਦਾਂ ਦੇ ਸ਼ਬਦਾਂ 'ਚ ਕਹਿ ਹੁੰਦੀ ਆ ਤੁਹਾਡੇ ਤੋਂ, ਤੁਹਾਡਾ ਰੋਣਾ ਆ, ਬੱਚਾ ਰੋਣ ਲੱਗਾ ਕਦੇ ਟੋਨ ਦੀ ਫਿਕਰ ਨਹੀਂ ਕਰਦਾ। ਬਸ ਜੋ ਤੁਹਾਡੇ ਦਿਮਾਗ ਵਿੱਚ ਉਸ ਵੇਲੇ ਜਿੱਦਾਂ ਦੇ ਹਾਲਾਤ ਆ, ਉਹਦੇ ਵਿੱਚੋਂ ਜਿਹੜਾ ਫੈਸਲਾ ਠੀਕ ਲੱਗਦਾ ਤੁਹਾਨੂੰ। ਹੋ ਸਕਦਾ 10 ਚੋਂ 8 ਗੱਲਾਂ ਗਲਤ ਹੋਣ ਤੁਹਾਡੀਆਂ, ਨਾ ਢੁਕਦੀਆਂ ਹੋਣ, ਫੈਕਟਾਂ ਤੇ ਨਾ ਪੂਰੀਆਂ ਉਤਰਦੀਆਂ ਹੋਣ। ਇਹ ਤੁਸੀਂ ਆ ਨਾ, ਪਹਿਚਾਣ ਆ ਤੁਹਾਡੀ, ਇਹ ਤੁਹਾਡਾ ਚਿਹਰਾ ਆ, ਤੁਹਾਡਾ ਇੱਕ ਓਪੀਨੀਅਨ ਹੈ ਆਪਣਾ ਉਹਨਾਂ ਨੁਕਤਿਆਂ ਦੇ ਉੱਤੇ ਵੀ ਮੈਂ ਇਹ ਸੋਚਦਾ। ਜਿੰਨਾ ਗਿਆਨ ਧਰਤੀ ਦੇ ਉੱਤੇ ਰਹਿਣੇ ਵਾਲਾ ਮਨੁੱਖ ਕੋਈ ਉਹ ਸ਼ਬਦ, ਉਹ ਗੱਲ ਕਹਿ ਹੀ ਨਹੀਂ ਸਕਦਾ ਜਿਹੜੀ ਸਮਾਜ ਤੋਂ ਬਾਹਰੋਂ ਹੋਵੇ, ਕਿਤੇ ਨਾ ਕਿਤੇ ਵਰਤੀ ਗਈ ਹੋਣੀ।
ਧਰਤੀ ਦੇ ਉੱਤੇ ਰਹਿਣ ਵਾਲਾ ਮਨੁੱਖ ਕੋਈ ਇਹ ਨਹੀਂ ਕਹਿ ਸਕਦਾ ਕਿ ਆਹ ਚੀਜ਼ ਮੈਂ ਬਣਾਈ ਆ। ਨਹੀਂ, ਖੋਜੀ ਜਾ ਸਕਦੀ ਆ, ਲੱਭੀ ਜਾ ਸਕਦੀ ਆ। ਹੋ ਸਕਦਾ ਇੱਕ ਤੋਂ ਨਾ ਹੋਵੇ, ਕਿਸੇ ਨੇ ਪੈਟਰੋਲ ਲੱਭ ਲਿਆ, ਕਿਸੇ ਨੇ ਲੋਹਾ ਲੱਭ ਲਿਆ, ਠੀਕ ਹੈ, ਕਿਸੇ ਦੇ ਦਿਮਾਗ ਚੋਂ ਮਕੈਨਿਜ਼ਮ ਆ ਗਿਆ, ਇੰਜਣ ਬਣਿਆ, ਗੇਅਰ ਬਾਕਸ ਬਣਿਆ, ਟਾਇਰ ਦੀ ਕਾਢ ਨਿਕਲੀ ਆ, ਠੀਕ ਹੈ, ਸਾਰੇ ਨੂੰ ਜੋੜਿਆ, ਕਾਰ ਬਣ ਗਈ, ਵਹੀਕਲ ਬਣ ਗਈ। ਕੁਝ ਚੀਜ਼ਾਂ ਇੱਕੋ ਚੀਜ਼ ਤੋਂ ਬਣ ਗਈਆਂ, ਕੁਝ ਖੋਜਾਂ ਇੱਕ ਤੋਂ ਹੀ ਹੋ ਗਈਆਂ, ਕੁਝ ਕਈ ਤਰ੍ਹਾਂ ਦੀਆਂ ਖੋਜਾਂ ਨੂੰ ਜੋੜ ਕੇ ਹੋ ਗਈਆਂ। ਜੋ ਵੀ ਹੈ ਹੋਊਗਾ ਪਹਿਲਾਂ। ਕਦੇ ਇਹ ਦਾਅਵਾ ਕਿਸੇ ਨੂੰ ਗੁਰੂ ਸਾਹਿਬ ਦੇ ਬਾਰੇ ਵੀ ਜਦੋਂ ਅਸੀਂ ਗੱਲਾਂ ਕਰਦੇ ਹਾਂ ਨਾ ਵੀ ਆਹ ਨਵਾਂ ਹੋਇਆ, ਆਹ ਨਹੀਂ, ਜਦੋਂ ਕਿਸੇ ਨੇ ਕੰਪੈਰੇਟਿਵ ਦੂਜੇ ਧਰਮਾਂ ਦੀ ਸਟੱਡੀ ਕਰਨੀ ਹੈ, ਜਿਹੜੀ ਵਡਿਆਈ ਆ ਨਾ, ਜਿਹੜੀ ਜਦੋਂ ਯੂਰਪ ਵਿੱਚ ਡਾਰਕ ਏਜ ਖਤਮ ਹੋ ਰਹੀ ਹੈ, ਅੰਧਕਾਰ ਦਾ ਯੁੱਗ ਖਤਮ ਹੋ ਰਿਹਾ, ਜਦੋਂ ਮੁੜ ਤੋਂ ਅਰਸਤੂ ਨੂੰ, ਸੁਕਰਾਤ ਨੂੰ ਲਿਆ ਕੇ ਉਜਾਗਰ ਕੀਤਾ ਜਾ ਰਿਹਾ, ਜਦੋਂ ਬਾਈਬਲ ਦੀ ਖੋਜ ਕਰਨ ਵਾਲਿਆਂ ਨੇ ਲੱਭ ਲੱਭ ਕੇ ਬੜੀ ਜਾਣੀ ਹਯਾ ਦੇ ਨਾਲ ਰੱਖ ਕੇ ਮੂਹਰੇ ਰੱਖਿਆ ਵੀ ਨਹੀਂ ਨਹੀਂ, ਆਹ ਜੋ ਲਿਖਿਆ ਇੱਥੇ ਠੀਕ ਨਹੀਂ ਹੈ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਉੱਥੇ ਪਣਪ ਰਹੇ ਧਰਮ ਆ, ਉਹ ਹਿੰਦੂ ਆ, ਉਹ ਮੁਸਲਮਾਨ ਆ, ਉਹ ਯੋਗ ਮਤ ਆ, ਜੈਨ ਆ, ਬੁੱਧ ਆ, ਉੱਥੇ ਹੋਕਾ ਉਹਨਾਂ ਲਈ ਦੇ ਰਿਹਾ ਕਿ ਅੱਲਾ ਏਕ ਮਸੀਤ ਵਸਤ ਹੈ, ਅਵਰ ਮੁਲਕ ਕਿਸ ਕੇਰਾ। ਉੱਥੇ ਪੁੱਛ ਰਿਹਾ ਭਈ ਧਵਲੇ ਉੱਪਰ ਕੇਤਾ ਭਾਰ, ਤੇਰੀਆਂ ਧਾਰਨਾਵਾਂ, ਤੂੰ ਕਹਿੰਦਾ ਧਰਤੀ ਬੋਲਦ ਦੇ ਸਿੰਗਾਂ ਦੇ ਉੱਤੇ ਖੜੀ ਆ, ਦੱਸ ਉਹਦੇ ਥੱਲੇ ਹੋਰ ਕੌਣ ਆ ਫਿਰ, ਬੋਲਦ ਕਾਹਤੇ ਖੜਾ? ਸੱਚ ਇਹ ਸੀ ਕਿ ਜਿਹੜੇ ਸਵਾਲ ਮਾਰਟਨ ਲੂਥਰ ਵਰਗਿਆਂ ਨੇ ਕ੍ਰਿਸਚੀਅਨਟੀ ਦੇ ਉੱਤੇ ਕੀਤੇ ਸੀ ਨਾ, ਜਿਹੜੀਆਂ ਖੋਜਾਂ, ਜਿਹੜੇ ਸਵਾਲਾਂ ਕਰਕੇ ਉੱਥੇ ਦਾ ਧਰਮ ਖਤਰੇ 'ਚ ਆਇਆ ਸੀ, ਉਹੋ ਜਿਹੇ ਸਵਾਲ ਗੁਰੂ ਸਾਹਿਬ ਨੇ ਇੰਡੀਆ 'ਚ ਪਣਪ ਰਹੇ ਧਰਮਾਂ ਦੇ ਉੱਤੇ ਕੀਤੇ ਸੀ। ਤੁਸੀਂ ਆਪਣੀ ਮਰਜ਼ੀ ਦੇ ਨਾਲ ਬੱਚੇ ਦੇ ਉੱਤੇ ਸਟੈਂਪ ਲਾ ਕੇ ਆਪੋ ਆਪਣਾ ਰੰਗ, ਆਪੋ ਆਪਣਾ ਪਰਛਾਵਾਂ, ਆਪੋ ਆਪਣੀ ਮਰਿਆਦਾ ਦੇ ਕੇ, ਗੁਲਾਮ ਤਾਂ ਤੁਸੀਂ ਬਾਦਸ਼ਾਹਾਂ ਦੇ ਆ, ਦੁਕਾਨਾਂ ਤੁਹਾਡੀਆਂ ਆਪਣੀਆਂ, ਕਿਹੜਾ ਸਵਰਗ ਆ?
ਹੁਣ ਸ਼ੈਤਾਨ ਪੁਜਾਰੀ ਨੇ ਗੁਰੂ ਸਾਹਿਬ ਦੇ ਉਹ ਤਰਕ ਜਿਹੜੇ ਆ ਉਹਨਾਂ ਨੂੰ, ਗੁਰੂ ਗ੍ਰੰਥ ਸਾਹਿਬ ਤਾਂ ਛੁਪ ਗਿਆ। ਗੁਰੂ ਗ੍ਰੰਥ ਸਾਹਿਬ ਅਖੰਡ ਪਾਠ ਦੇ ਕੰਮ ਆ ਰਿਹਾ, ਸਹਿਜ ਪਾਠ ਦੇ ਕੰਮ ਆ ਰਿਹਾ, ਸੰਪਟ ਪਾਠ ਦੇ ਕੰਮ ਆ ਰਿਹਾ, ਪਰਿਕਰਮਾ ਕਰਨ ਲਈ ਵਰਤਿਆ ਜਾ ਰਿਹਾ, ਆਨੰਦ ਕਾਰਜ ਲਈ ਵਰਤਿਆ ਜਾ ਰਿਹਾ, ਘਰੇ ਜਾ ਕੇ ਚਰਨ ਪਵਾਏ ਜਾ ਰਹੇ। ਤੁਸੀਂ ਪੁੱਛੋ ਕਿਸੇ ਨੂੰ ਵੀ ਅੱਜ ਦੀ ਮਰਿਆਦਾ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੀ ਆ? ਪੁਜਾਰੀ ਨੇ ਆਪਣੀ ਦੁਕਾਨ ਚਲਾਉਣ ਲਈ ਜਿਹੜੀ ਮਰਿਆਦਾ ਖੜੀ ਕਰ ਲਈ ਆ, ਉਹਨੂੰ ਸਾਬਤ ਕਰਨ ਲਈ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ ਜਾ ਰਿਹਾ। ਜਿੱਦਣ ਗੁਰੂ ਸਾਹਿਬ ਦੀ ਵਡਿਆਈ ਸਾਡੇ ਗੇੜ ਵਿੱਚ ਆ ਗਈ ਨਾ, ਅਸੀਂ ਖੁਦ ਗੁਰੂ ਨਾਨਕ ਬਣਾਂਗੇ। ਔਰ ਸੱਚ ਜਾਣਿਓ, ਗੁਰੂ ਨਾਨਕ ਪਾਤਸ਼ਾਹ ਨੂੰ ਖੁਸ਼ੀ ਹੋਊਗੀ ਜਿੱਦਣ ਕੋਈ ਲਹਿਣਾ ਉਹ ਸਿੱਖ ਗੁਰੂ ਪਾਤਸ਼ਾਹ ਦਾ ਆ ਕੇ ਉਹਨਾਂ ਨੂੰ ਸਮਝ ਕੇ ਅੰਗਦ ਬਣਦਾ। ਜਿੱਦਣ ਅਸੀਂ ਉਸ ਤਲ ਤੇ ਉਹਦੇ ਬਰਾਬਰ ਜਾ ਕੇ ਸੋਚਾਂਗੇ ਨਾ, ਜਿੱਦਣ ਅਸੀਂ ਉਹਦੇ ਗੁਰੂ ਸਾਹਿਬ ਕਹਿੰਦੇ ਸੀ ਨਾ ਵੀ ਮੇਰਾ ਰਾਹ ਇੱਥੇ ਜਾਣਾ ਤਾਂ ਸੂਲੀ ਤੇ ਖੇਡਣਾ ਹੈ, ਇੱਥੇ ਕਿਸੇ ਲਈ ਨਹੀਂ ਹੈ। ਤੂੰ ਆਪਣੇ ਆਪ ਨੂੰ, ਮੈਂ ਆਪਣੇ ਆਪ ਨੂੰ ਪੁੱਛ ਰਿਹਾ ਹਾਂ ਵੀ ਜੇ ਮੈਂ ਈਰਖਾ ਕਰੂੰਗਾ ਕਿਸੇ ਨਾਲ, ਮੈਂ ਤਾਂ ਸੜ ਜਾਣਾ ਅੰਦਰੋਂ, ਉਹਦੀ ਤਬਾਹੀ ਮੇਰੇ ਲਈ ਮਾਇਨਾ ਥੋੜੀ ਰੱਖਦੀ ਹੈ। ਉਹਦੀ ਤਬਾਹੀ ਤੇ ਖੁਸ਼ ਹੋਣ ਦੇ ਨਾਲ ਮੈਂ ਅੰਦਰੋਂ ਅੰਦਰੋਂ ਜਿੰਦਾ ਨਹੀਂ ਰਹਿਣਾ, ਮੈਂ ਸ਼ਾਂਤ ਹੀ ਨਹੀਂ ਰਹਿ ਸਕਦਾ, ਮੇਰੀ ਸੋਚ ਬੈਲੈਂਸ ਨਹੀਂ ਰਹਿਣੀ। ਪਤਾ ਜੇ ਕਿਸੇ ਦਾ ਸੰਤੁਲਨ ਵਿਗੜ ਜਾਏ ਉਹਨੂੰ ਕੀ ਕਹਿੰਦੇ ਅਸੀਂ? ਪਾਗਲ ਕਹਿੰਦੇ ਉਹਨੂੰ, ਤੇ ਅਪਲ ਟੱਪਲੀਆਂ ਮਾਰਨ ਲੱਗ। ਹੁਣ ਜਿਹੜੀ ਪ੍ਰਥਮੈ ਮਨ ਪ੍ਰਬੋਧੈ ਆਪਣਾ ਪਾਛੈ ਅਵਰ ਰਝਾਵੈ ਦੀ ਗੱਲ ਇਹ ਨਹੀਂ ਹੈ ਕਿ ਪਹਿਲਾਂ ਆਪਣੇ ਮੁੰਡੇ ਦੇ ਕੇਸ ਰਖਾਵੇ, ਫੇਰ ਪਹਿਲਾਂ ਆਪਣੇ ਪਿਓ ਦੀ ਸ਼ਰਾਬ ਛੁਡਾਵੇ, ਫੇਰ ਅੱਗੇ ਨਹੀਂ। ਹਾਏ ਰੱਬਾ, ਫਿਰ ਤਾਂ ਗੁਰੂ ਨਾਨਕ ਪਾਤਸ਼ਾਹ ਪੂਰੇ ਨਹੀਂ ਸੀ ਉਤਰਦੇ, ਸ਼੍ਰੀ ਚੰਦ ਤਾਂ ਸੰਭਾਲਿਆ ਨਹੀਂ ਗਿਆ ਉਹਨਾਂ, ਪ੍ਰਿਥੀ ਚੰਦ ਤਾਂ ਗੁਰੂ ਰਾਮਦਾਸ ਦੇ ਕਹਿਣੇ 'ਚ ਹੀ ਨਹੀਂ ਰਿਹਾ। ਸਰੀਰ ਦੀ ਮਰਿਆਦਾ ਦੀ ਗੱਲ ਹੀ ਨਹੀਂ ਹੈ। ਸਿੱਖ ਧਰਮ ਦਾ ਸਰੀਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਇਹ ਤਾਂ ਜੋੜ ਦਿੱਤਾ ਗਿਆ, ਦੁਕਾਨਦਾਰਾਂ ਨੇ ਜੋੜ ਲਿਆ। ਅੱਜ ਵੀ ਜਿਹੜੀ ਸਮੱਸਿਆ ਹੈ ਸਾਡੀ ਦਾੜ੍ਹੀ ਕੇਸਾਂ ਦੀ ਨਹੀਂ ਹੈ। ਆ ਜਿਹੜੇ ਕਸਾਈਆਂ ਵੱਢਣ ਲੱਗੇ ਹੋ, ਕੁੱਟਣ ਲੱਗੇ ਹੋ, ਮਾਰਨ ਲੱਗੇ ਹੋ, ਹੇਰਾ ਫੇਰੀਆਂ ਕਰਦੇ ਝੂਠ। ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਲੱਖਾਂ ਬੰਦੇ ਬਾਹਰਲੇ ਮੁਲਕਾਂ 'ਚ ਗ੍ਰੀਨ ਕਾਰਡ ਲੈ ਕੇ ਪੱਕੇ ਹੋ ਗਏ, ਸਾਰੇ ਦਾੜ੍ਹੀਆਂ ਪੱਗਾਂ ਕੇਸਾਂ ਵਾਲੇ।
ਜਿਹੜਾ ਆਪ ਪਛਾਣੇ ਮੈਂ ਮਿਲਾਂ, ਮੈਂ ਮਿਲਿਆ ਸੁੱਖ ਹੋਏ ਆ ਨਾ, ਉਹ ਤੁਹਾਡਾ ਇਹ ਦਾੜ੍ਹੀ ਕੇਸਾਂ ਨਾਲ ਕੋਈ, ਜਿਹੜਾ ਪ੍ਰਥਮ ਮਨ ਪ੍ਰਬੁੱਧ ਹੈ ਆਪਣਾ ਆ, ਉਹਦਾ ਸਰੀਰ ਨਾਲ ਕੋਈ ਲੈਣਾ ਦੇਣਾ ਨਹੀਂ। ਵਡਿਆਈ ਆ, ਸਾਨੂੰ ਮਾਣ ਆ, ਸਾਨੂੰ ਸਾਡੀ ਜਿੱਦ ਆ ਗੁਰੂ ਸਾਹਿਬ ਵਰਗੇ ਬਣ ਕੇ ਰਹਿਣੇ ਦੀ, ਉਹ ਆਪਣਾ ਵਿਸ਼ਾ, ਉਹ ਸਿਦਕ ਆ ਸਾਡਾ। ਨਹੀਂ ਤਾਂ ਜਿਹੜਾ ਝਗੜਾ ਹੈ ਨਾ, ਉਹ ਤੁਹਾਡੇ ਸਵਾਰਥ ਦਾ, ਉਹ ਆਪਣੇ ਆਪ ਨਾਲ ਆ, ਆਪਣੇ ਆਪ ਨੂੰ ਜਾਣਨ ਦਾ ਆ। ਤੁਹਾਡਾ ਡਿਪਰੈਸ਼ਨ, ਤੁਹਾਡੀ ਚਿੰਤਾ, ਤੁਹਾਡੇ ਫਿਕਰ, ਸਾਰਾ ਕੁਝ ਤੁਹਾਡੀ ਕਮੀਨਗੀ, ਤੁਹਾਡੀ ਬੇਈਮਾਨੀ, ਤੁਹਾਡੇ ਸਵਾਰਥ ਵਿੱਚ ਲੁਕੇ ਹੋਏ। ਕਿਸੇ ਕੋਲ ਕੋਈ ਹੱਲ ਨਹੀਂ ਹੈ। ਸਾਨੂੰ ਪਤਾ ਵੀ ਚਿੰਤਾ ਕੀ ਹੈ। ਜੇ ਤੀਵੀਂ ਕਹਿੰਦੀ ਹੈ ਨਾ ਵੀ ਬੰਦਾ ਮਾੜੀ ਮਾੜੀ ਗੱਲ ਤੇ ਲੜਦਾ ਮੇਰੇ ਨਾਲ, ਠੀਕ ਹੈ, ਉਹਨੂੰ ਖੁਦ ਨੂੰ ਪਤਾ ਵੀ ਆਪਣੇ ਬੰਦੇ ਨਾਲੋਂ ਪ੍ਰੈਫਰ ਕਿਸੇ ਹੋਰ ਨੂੰ ਕਰਦੀ ਆ। ਬੱਚੇ ਜੰਮ ਚੁੱਕੀ ਆ, ਬੋਝ ਆ ਸਮਾਜ ਦਾ, ਛੱਡਣ ਜੋਗੀ ਹੈ ਨਹੀਂ, ਪਰ ਚੰਗਾ ਉਹਨੂੰ ਕੋਈ ਹੋਰ ਲੱਗਣ ਲੱਗ ਪਿਆ। ਇੱਦਾਂ ਜੇ ਬੰਦਾ ਕਹਿੰਦਾ, ਅਸਲ 'ਚ ਜੜ ਕਿਤੇ ਹੋਰ ਆ ਲੱਗੀ ਹੋਈ, ਉਹਨੂੰ ਪਛਾਣਨ ਦੀ ਕੋਸ਼ਿਸ਼ ਕਰੀਏ।